ਹੈਲੋ, ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਸਭ ਠੀਕ ਠਾਕ ਹੋ ਜੀ? ਇਹ ਜਿਹੜਾ ਆਪਾਂ ਸੀਡ ਤੁਹਾਨੂੰ ਦਿਖਾ ਰਹੇ ਹਾਂ ਨਾ haldi ਦਾ, ਇਹਨੂੰ ਕਹਿੰਦੇ ਨੇ Amba haldi। ਇਹਦਾ ਜੋ ਕਲਰ ਦੀ ਕੁਆਲਿਟੀ ਹੈਗੀ ਆ, ਇਹ ਅਸਮਾਨੀ ਸ਼ੇਡ ਦੇ ਵਿੱਚ ਆ ਬੀਜ ਦੇ ਵਿੱਚ। ਜਦੋਂ ਇਹਨੇ ਪ੍ਰੋਸੈਸ ਹੋਣਾ ਵਾ ਤੇ ਇਹਨੇ haldi ਵਾਲੇ ਰੂਪ ਦੇ ਵਿੱਚ ਹੀ ਆਉਣਾ ਵਾ, ਤੇ ਬਹੁਤ ਹੀ ਵਧੀਆ ਚੀਜ਼ ਆ ਮੈਡੀਸਨ ਵਾਸਤੇ। ਇਹ haldi ਬਹੁਤ ਜ਼ਿਆਦਾ ਆਪਣਾ ਮਤਲਬ ਇਹ ਬਹੁਤ ਵਧੀਆ ਮੰਨਿਆ ਗਿਆ Amba haldi ਨੂੰ। ਤੇ ਇਹ ਜਿਵੇਂ ਪੰਸਾਰੀ ਦੀਆਂ ਦੁਕਾਨਾਂ ਤੇ ਜਿਹੜੇ ਕੰਮ ਦੇਸੀ ਦਵਾਈਆਂ ਦੇ ਕਰਦੇ ਨੇ, ਉਹਦੇ ਵਿੱਚ ਇਹਦੀ ਵਰਤੋਂ ਬਹੁਤ ਵਧੀਆ ਹੁੰਦੀ ਆ। ਤੇ ਇਹ ਆਪਾਂ ਸੀਡ ਕਿਤੋਂ ਮੰਗਵਾਇਆ ਆਪਣੇ ਯਾਰ ਦੋਸਤ ਤੋਂ, ਤੇ ਆਪਾਂ ਹੁਣ ਲਾ ਜਾ ਰਹੇ ਹਾਂ, ਤੇ ਫਿਰ ਤੁਹਾਨੂੰ ਦਿਖਾਵਾਂਗੇ ਇਹਦੀ ਵੀਡੀਓ ਜਦੋਂ ਇਹ ਪੂਰੀ ਇਹਦੀ ਜਰਮੀਨੇਸ਼ਨ ਹੋ ਗਈ। ਧੰਨਵਾਦ।
ਹੈਲੋ, ਸਤਿ ਸ਼੍ਰੀ ਅਕਾਲ ਦੋਸਤੋ, ਹੋਰ ਸਭ ਠੀਕ ਠਾਕ ਹੋ ਜੀ? ਅੱਜ ਆਪਾਂ ਇੱਕ ਨਵੀਂ ਵੀਡੀਓ ਬਣਾ ਰਹੇ ਹਾਂ ਜੀ, ਤੇ ਬਣਾ ਰਹੇ ਹਾਂ haldi ਤੇ। ਤੇ ਆਪਣੇ ਬਹੁਤ ਹੀ ਸਤਿਕਾਰਯੋਗ ਆਪਣੇ ਭਰਾ ਸਾਹਿਬ ਹੈਗੇ ਨੇ ਪਵਿੱਤਰ ਜੀ, ਤੇ ਉਹਨਾਂ ਕੋਲੋਂ ਮੈਨੂੰ ਇਹ ਬੀਜ ਮਿਲਿਆ। ਬੀਜ ਕਿਹਦਾ ਮਿਲਿਆ ਜੀ? haldi ਦਾ, ਜਿਹਨੂੰ ਆਪਾਂ Amba haldi ਕਹਿੰਦੇ ਹਾਂ। ਦੇਖੋ ਕੁਦਰਤ ਦਾ ਦੇਖੋ ਕਰਿਸ਼ਮਾ, ਇਹਨੂੰ kali haldi ਦੇ ਵਿੱਚ ਵੀ ਇਹਨੂੰ ਨਾਮ ਇਹਦਾ ਜਾਣਿਆ ਜਾਂਦਾ। ਔਰ ਦੇਖੋ ਵੀ ਕੁਦਰਤ ਨੇ ਕਿੰਨੀ ਸੋਹਣੀ ਆਪਦੀ ਕਲਾਕ੍ਰਿਤੀ ਕੀਤੀ ਹੋਈ ਹੈ। ਹਾਂਜੀ, ਅਲੱਗ ਪਹਿਚਾਣ ਦਿੱਤੀ ਆ, ਹੈ haldi ਦਾ ਪੱਤਾ, ਪਰ ਉਹਨੂੰ ਪਹਿਚਾਣ ਦਿੱਤੀ ਆ ਬਿਲਕੁਲ ਅਲੱਗ ਵੱਖਰੀ। ਤੇ ਆਪਾਂ ਨੂੰ ਇਹ ਬੀਜ ਆਪਾਂ ਨੂੰ ਬਹੁਤ ਥੋੜ੍ਹੀ ਮਾਤਰਾ 'ਚ ਮਿਲਿਆ ਸੀਗਾ, ਤੇ ਆਪਾਂ ਹੁਣ ਇਹਦਾ ਤਕਰੀਬਨ ਬੀਜ ਲਾਏ ਨੂੰ ਤਕਰੀਬਨ ਆਪਣੇ ਨਾਲ 20-22 ਦਿਨ ਹੋ ਗਏ ਜੀ। ਤੇ ਹੁਣ ਇਹ ਪੱਤਿਆਂ ਕੱਢ ਰਿਹਾ ਜੀ ਸਾਰਾ, ਜਿੰਨਾ ਕੁ ਸੀਡ ਆਪਾਂ ਲਾਇਆ ਸੀਗਾ ਉਹ ਸਾਰਾ ਹੀ ਨਿਕਲ ਰਿਹਾ ਜੀ। ਤੇ ਆਪਾਂ ਇੱਕ ਵੱਟ ਲਾਈ ਸੀਗੀ, ਇਹਦਾ ਆਪਾਂ ਸੀਡ ਤਿਆਰ ਕਰਾਂਗੇ। ਔਰ ਪਤਾ ਲੱਗਿਆ ਬਾਈ ਵੀ ਜਿਹੜੀ ਇਹ haldi ਆ, Amba haldi, ਨੂੰ kali haldi ਦਾ ਵੀ ਨਾਮ ਦਿੱਤਾ ਜਾਂਦਾ ਵਾ, ਵੀ ਇਹ ਮੈਡੀਸਨ ਦੇ ਵਿੱਚ ਬਹੁਤ ਹੀ ਵਧੀਆ ਸਾਬਤ ਹੋਈ ਆ ਔਰ ਇਹਦੀ ਬਹੁਤ ਅੱਛੀ ਡਿਮਾਂਡ ਆ ਮਾਰਕੀਟ ਦੇ ਵਿੱਚ, ਜਿਹੜੇ ਲੋਕ ਦੇਸੀ ਦਵਾਈਆਂ ਦੇ ਵਿੱਚ ਇਹਨੂੰ ਯੂਜ਼ ਕਰਦੇ ਨੇ। ਤੋ ਫਿਲਹਾਲ ਆਪਾਂ ਛੋਟਾ ਜਿਹਾ ਉਪਰਾਲਾ ਇਹ ਸ਼ੁਰੂ ਕੀਤਾ ਜੀ, ਤੇ ਇਹਦਾ ਆਪਾਂ ਸੀਡ ਤਿਆਰ ਕਰਾਂਗੇ ਅਗਲੇ ਸਾਲ ਨੂੰ, ਤੇ ਫਿਰ ਇਹਦੀ ਗਰੋਥ ਹੋਰ ਵਧਾਵਾਂਗੇ। ਫਿਰ ਆਪਾਂ ਇਹਦਾ ਪਾਊਡਰ ਬਣਾ ਕੇ ਆਪਦੇ ਯਾਰਾਂ ਦੋਸਤਾਂ ਨੂੰ, ਜੋ ਵੀ ਇਹਦਾ ਚਾਹਤਮੰਦ ਹੋਊਗਾ, ਉਹਨਾਂ ਨੂੰ ਆਪਾਂ ਦੇਵਾਂਗੇ ਜ਼ਰੂਰ। ਔਰ ਕਹਿੰਦੇ ਇਹਦੀ ਬਹੁਤ ਹੀ ਵਧੀਆ ਇਹਦੀ ਕੁਆਲਿਟੀ ਤਿਆਰ ਹੁੰਦੀ ਹੈ haldi ਦੀ। ਪਰ ਇਹ ਨਹੀਂ ਇਹਦਾ ਰੰਗ ਕਾਲਾ ਹੋਊਗਾ, ਰੰਗ ਇਹਦਾ haldi ਵਾਂਗੂ ਹੀ ਹੋਊਗਾ, ਪਰ ਜਿਹੜੀ ਇਹਦੀ ਕੁਆਲਿਟੀ ਆ, ਜੋ ਇਹਦਾ ਮਤਲਬ ਕੁਆਲਿਟੀ ਦੇ ਵਿੱਚ ਜੋ ਤੱਤ ਹੈ, ਕੁਦਰਤੀ ਤੱਤ ਹੈਗੇ ਨੇ, ਉਹ ਆਮ haldi ਨਾਲੋਂ ਬਹੁਤ ਹੀ ਜ਼ਿਆਦਾ ਗੁਣਕਾਰੀ ਨੇ। ਸੋ ਆਪਾਂ ਵੀਡੀਓ ਇੱਥੇ ਖਤਮ ਕਰਦੇ ਹਾਂ, ਅਗਲੀ ਵੀਡੀਓ ਬਹੁਤ ਜਲਦੀ ਬਣਾਵਾਂਗੇ। ਸਤਿ ਸ਼੍ਰੀ ਅਕਾਲ ਜੀ।